ਸੋ ਆਓ ਆਪਾਂ ਦੇਖਦੇ ਹਾਂ ਮੱਤੀ ਦੀ ਕਿਤਾਬ, ਉਹਦਾ 10 ਨੰਬਰ ਅਧਿਆਇ, ਮੱਤੀ 10 ਉਹਦੀ 40 ਤੋਂ 42 ਆਇਤ ਦੇ ਵਿੱਚ ਆਪਾਂ ਦੇਖਦੇ ਹਾਂ। ਕਹਿੰਦਾ, ਜਿਹੜਾ ਤੁਹਾਨੂੰ ਕਬੂਲ ਕਰੇ ਉਹ ਮੈਨੂੰ ਕਬੂਲ ਕਰਦਾ ਹੈ, ਅਤੇ ਜਿਹੜਾ ਮੈਨੂੰ ਕਬੂਲ ਕਰੇ ਉਹ ਮੇਰੇ ਘੱਲਣ ਵਾਲੇ ਨੂੰ ਕਬੂਲ ਕਰਦਾ ਹੈ। ਜਿਹੜਾ ਨਬੀ ਦੇ ਨਾਂ ਉੱਤੇ ਨਬੀ ਨੂੰ ਕਬੂਲ ਕਰੇ ਉਹ ਨਬੀ ਦਾ ਫਲ ਪਾਵੇਗਾ, ਅਤੇ ਜਿਹੜਾ ਧਰਮੀ ਦੇ ਨਾਂ ਉੱਤੇ ਧਰਮੀ ਨੂੰ ਕਬੂਲ ਕਰੇ ਉਹ ਧਰਮੀ ਦਾ ਫਲ ਪਾਵੇਗਾ। ਜੋ ਕੋਈ ਇਹਨਾਂ ਛੋਟਿਆਂ ਵਿੱਚੋਂ ਇੱਕ ਨੂੰ ਚੇਲੇ ਦੇ ਨਾਂ ਉੱਤੇ ਨਿਰਾ ਇੱਕ ਕਟੋਰਾ ਠੰਡੇ ਪਾਣੀ ਦਾ ਪਿਆਵੇ, ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਉਹ ਆਪਣਾ ਫਲ ਕਦੀ ਨਾ ਗਵਾਵੇਗਾ। Hallelujah, hallelujah. ਸੋ ਅਸੀਂ ਅੱਜ ਦੇਖ ਰਹੇ ਕਿ ਅਸੀਂ ਕਿੱਦਾਂ ਕਿੱਦਾਂ ਬਰਕਤ ਲੈ ਸਕਦੇ ਹਾਂ ਔਰ ਕਿਹੜੇ ਕਿਹੜੇ ਕੰਮ ਕਰਨ ਵਾਲਿਆਂ ਨੂੰ ਪਰਮੇਸ਼ਵਰ ਬਰਕਤ ਦਿੰਦੇ ਆ, ਕਿਹਨਾਂ ਨੂੰ ਇਨਾਮ ਮਿਲਦੇ, ਫਲ ਪ੍ਰਾਪਤ ਹੁੰਦਾ ਹੈ। ਤਾਂ ਇੱਥੇ ਅਸੀਂ ਕੀ ਦੇਖਦੇ ਹਾਂ? ਜਿਹੜਾ ਤੁਹਾਨੂੰ ਕਬੂਲ ਕਰੇ, ਮਤਲਬ ਜਿਹੜਾ ਪਰਮੇਸ਼ਵਰ ਦੇ ਲੋਕਾਂ ਨੂੰ ਕਬੂਲ ਕਰਦਾ ਆ ਉਹ ਪਰਮੇਸ਼ਵਰ ਨੂੰ, ਪ੍ਰਭੂ ਯੀਸੂ ਨੂੰ ਕਬੂਲ ਕਰਦਾ, ਔਰ ਜਿਹੜਾ ਪ੍ਰਭੂ ਯੀਸੂ ਨੂੰ ਕਬੂਲ ਕਰਦਾ ਉਹ ਯਹੋਵਾ ਪਰਮੇਸ਼ਵਰ ਨੂੰ ਵੀ ਆਪਣੇ ਜੀਵਨ ਦੇ ਵਿੱਚ ਕਬੂਲ ਕਰਦਾ ਆ। ਔਰ ਜਿਹੜਾ ਨਬੀ ਨੂੰ ਨਬੀ ਸਮਝਦਾ ਆ ਉਹਦੇ ਜੀਵਨ ਦੇ ਵਿੱਚ ਕੀਤੀ ਹੋਈ ਨਬੂਵਤ ਦਾ ਫਲ ਵੀ ਜ਼ਰੂਰ ਆਊਗਾ। ਦੇਖੋ, ਕਈ ਵਾਰੀ ਕੀ ਹੁੰਦਾ, ਤੁਹਾਡੇ ਲਈ ਕੋਈ ਪ੍ਰੋਫੈਟਿਕ ਵਰਡ ਬੋਲਿਆ ਗਿਆ, ਜੇਕਰ ਤੁਸੀਂ ਇਹ ਮੰਨ ਕੇ ਕਿ ਹਾਂ ਇਹਦੇ ਉੱਤੇ ਪ੍ਰੋਫੈਟਿਕ ਅਨੋਇੰਟਿੰਗ ਆ, ਵਾਕਿਆ ਹੀ ਇਹ ਸ਼ਬਦ ਜਿਹੜਾ ਵਰਡ ਆਫ ਪ੍ਰੋਫੈਸੀ ਆ, ਜਿਹੜਾ ਭਵਿੱਖਬਾਣੀ ਦਾ ਸ਼ਬਦ ਆ, ਬੋਲਿਆ ਗਿਆ ਮੇਰੇ ਲਈ ਜਾਂ ਸਾਡੇ ਲਈ, ਸਾਡੇ ਦੇਸ਼ ਲਈ, ਸਾਡੀ ਚਰਚ ਲਈ ਜਾਂ ਪਰਸਨਲੀ ਤੁਹਾਡੇ ਲਈ, ਇਹ ਪਰਮੇਸ਼ਵਰ ਦੇ ਵੱਲੋਂ ਆ, ਕਿਉਂਕਿ ਇਹ ਪਰਮੇਸ਼ਵਰ ਦਾ ਨਬੀ ਯਾਰ, ਵਚਨ ਦੇ ਵਿੱਚ ਲਿਖਿਆ ਜਿਹੜਾ ਨਬੀ ਉਹ ਪਰਮੇਸ਼ਵਰ ਦਾ ਮੂੰਹ ਆ। ਤਾਂ ਜਦੋਂ ਤੁਸੀਂ ਉਹਨੂੰ ਰਿਸੀਵ ਕਰੋਗੇ ਕਿ ਵਾਕਿਆ ਹੀ ਇਹ ਪਰਮੇਸ਼ਵਰ ਦੇ ਜਨ ਦੇ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ ਆ, ਉਹ ਬਰਕਤ ਤੁਹਾਡੇ ਜੀਵਨ ਚ ਆਊਗੀ। ਉਹ ਸੁਧਾਰ ਦਾ ਅੱਖਰ ਜਿਹੜਾ ਉਹਨੇ ਤੁਹਾਨੂੰ ਕਿਹਾ, ਹੋ ਸਕਦਾ ਉਹਨੇ ਤੁਹਾਨੂੰ ਕੋਈ ਵਾਰਨਿੰਗ ਦਿੱਤੀ ਹੋਏ ਕਿ ਤੁਸੀਂ ਆਹ ਗਲਤੀ ਨਾ ਕਰਿਓ ਜਾਂ ਆਹ ਕੰਮ ਕਰਨਾ ਬੰਦ ਕਰ ਦਿਓ, ਤੁਹਾਡਾ ਬਚਾਅ ਹੋ ਜਾਊਗਾ। ਅਗਰ ਤੁਸੀਂ ਉਹਨੂੰ ਵਾਕਿਆ ਹੀ ਨਬੀ ਸਮਝ ਕੇ ਉਸ ਗਲਤ ਕੰਮ ਨੂੰ ਤੁਸੀਂ ਬੰਦ ਕਰ ਦਿਓਗੇ, ਸੱਚੀ ਪਰਮੇਸ਼ਵਰ ਦੀ ਹਜ਼ੂਰੀ ਚੋਂ ਤੁਹਾਡੇ ਲਈ ਸਜ਼ਾ ਜਿਹੜੀ ਆ ਉਹ ਖਤਮ ਹੋ ਜਾਊਗੀ ਔਰ ਮਾਫ ਕੀਤੇ ਜਾਓਗੇ। ਤਾਂ ਵਚਨ 'ਚ ਕੀ ਲਿਖਿਆ? ਜਿਹੜਾ ਨਬੀ ਦੇ ਨਾਂ ਉੱਤੇ ਨਬੀ ਨੂੰ ਕਬੂਲ ਕਰੇ ਉਹ ਨਬੀ ਦਾ ਫਲ ਪਾਊਗਾ। ਜੋ ਨਬੂਵਤ ਉਹਦੇ ਜੀਵਨ ਦੇ ਵਿੱਚ ਕੀਤੀ ਜਾਊਗੀ, ਜੋ ਸੁਨੇਹਾ ਉਹਦੇ ਜੀਵਨ ਚ ਆਏਗਾ, ਉਹ ਜ਼ਰੂਰ ਪੂਰਾ ਹੋਏਗਾ। ਪਰ ਬਹੁਤ ਸਾਰੇ ਲੋਕ ਆ ਉਹ ਉਸ ਚੀਜ਼ ਨੂੰ ਰਿਸੀਵ ਨਹੀਂ ਕਰਦੇ, ਔਰ ਬਹੁਤ ਸਾਰੇ ਲੋਕਾਂ ਨੂੰ ਰਿਸੀਵ ਕਰਨਾ ਆਉਂਦਾ ਨਹੀਂ।
ਦੇਖੋ, ਕਈ ਵਾਰੀ ਕੀ ਹੁੰਦਾ, ਤੁਸੀਂ ਆਫਿਸ ਦੇ ਵਿੱਚ ਸਾਨੂੰ ਮਿਲਣ ਵਾਸਤੇ ਆਉਂਦੇ ਆ, ਸਿਰਫ ਸਾਨੂੰ ਨਹੀਂ, ਹੋ ਸਕਦਾ ਤੁਸੀਂ ਡਿਫਰੈਂਟ ਚਰਚਿਸ ਦੇ ਵਿੱਚ ਸੁਣ ਰਹੇ ਆ, ਡਿਫਰੈਂਟ ਚਰਚਿਸ ਤੋਂ ਜਾਂ ਜਿੱਦਾਂ ਵੀ। ਕਈ ਵਾਰੀ ਕੀ ਹੁੰਦਾ, ਤੁਸੀਂ ਕਿਸੇ ਪਰਮੇਸ਼ਵਰ ਦੇ ਜਨ ਨੂੰ ਮਿਲਦੇ ਆ, ਤੁਸੀਂ ਆਪਣੀ ਸਮੱਸਿਆ ਦੱਸ ਰਹੇ ਹੁੰਦੇ ਆ, ਔਰ ਅਚਨਚੇਤ ਉਹ ਤੁਹਾਡੀ ਗੱਲ ਸੁਣਦਿਆਂ ਸੁਣਦਿਆਂ ਉਹ ਪਰਮੇਸ਼ਵਰ ਦਾ ਦਾਸ, ਪਰਮੇਸ਼ਵਰ ਦੀ ਦਾਸੀ ਤੁਹਾਨੂੰ ਕਹਿੰਦੇ, ਤੂੰ ਸਭ ਗੱਲਾਂ ਛੱਡ ਜਾ, ਪਰਮੇਸ਼ਵਰ ਦੀ ਕਿਰਪਾ ਤੇਰੇ ਉੱਤੇ ਬਹੁਤ ਆ, ਤੇਰਾ ਕੰਮ ਬਣ ਜਾਣਾ, ਫਿਕਰ ਨਾ ਕਰ। ਜਾਂ ਪਰਮੇਸ਼ਵਰ ਨੇ ਤੈਨੂੰ ਔਲਾਦ ਦੇ ਦੇਣੀ ਆ, ਤੂੰ ਟੈਨਸ਼ਨ ਨਾ ਲੈ, ਸਭ ਗੱਲਾਂ ਛੱਡ, ਤੇਰਾ ਘਰ ਬਣ ਜਾਣਾ, ਜਾਂ ਤੇਰੇ ਲਈ ਪਰਮੇਸ਼ਵਰ ਨੇ ਸੁੱਖ ਦੇ ਦਿਨ ਠਹਿਰਾਏ ਆ, ਤੇਰੇ ਜੀਵਨ ਦੇ ਵਿੱਚੋਂ ਇਹ ਨਸ਼ੇ ਦੀ ਗੰਦੀ ਆਤਮਾ ਨੇ ਨਿਕਲ ਜਾਣਾ ਆ, ਇਹ ਨਿਕਲ ਗਈ ਆ। ਉਹ ਮਤਲਬ ਤੁਹਾਡੇ ਲਈ ਬਰਕਤ ਦੇ ਵਰਡ ਜਿਹੜੇ ਆ ਉਹ ਬੋਲੇ ਜਾਂਦੇ ਆ। ਪਰ ਕੁਝ ਲੋਕੀ ਤਾਂ ਉਦੋਂ ਹੀ ਰੁਕ ਕੇ ਆਮੀਨ ਕਹਿੰਦੇ ਤੇ ਕਹਿੰਦੇ ਹਾਂ ਮੈਂ ਰਿਸੀਵ ਕਰਦਾ, ਪ੍ਰਭੂ ਇਦਾਂ ਹੀ ਮੇਰੇ ਜੀਵਨ ਦੇ ਵਿੱਚ ਹੋਵੇ। ਪਰ ਕੁਝ ਲੋਕੀ ਕੀ ਕਰਦੇ ਆ, ਉਹ ਪਾਸਟਰ ਦੀ ਗੱਲ ਵੱਲ ਧਿਆਨ ਨਹੀਂ ਦੇਣਗੇ, ਉਹਨਾਂ ਨੇ ਆਪਣੀ ਤੁਰੀ ਵਜਾਈ ਜਾਣੀ ਆ। ਉਹਨਾਂ ਨੇ ਕਹਿਣਾ ਹਾਂਜੀ ਪਾਸਟਰ ਜੀ ਪਰ ਇਦਾਂ, ਹਾਂਜੀ ਨਹੀਂ ਨਹੀਂ ਪਾਸਟਰ ਜੀ ਇਦਾਂ। ਪਾਸਟਰ ਜੀ ਕੀ ਕਹਿ ਰਹੇ ਆ? ਪ੍ਰਭੂ ਨੇ ਤੇਰਾ ਘਰ ਬਣਾ ਦੇਣਾ, ਫਿਕਰ ਨਾ ਕਰ। ਉਹ ਨਹੀਂ ਪਾਸਟਰ ਜੀ ਸਾਡੇ ਕੋਲ ਪੈਸੇ ਹੀ ਹੈ ਨਹੀਂ, ਸਾਨੂੰ ਕੋਈ ਪੈਸੇ ਨਹੀਂ ਮੋੜਦਾ। ਪਾਸਟਰ ਜੀ ਕਹਿ ਰਹੇ ਤੇਰੇ ਬੱਚਿਆਂ ਨੇ ਤੇਰੇ ਆਖੇ ਲੱਗਣ ਲੱਗ ਜਾਣਾ। ਉਹ ਨਹੀਂ ਪਾਸਟਰ ਜੀ ਉਹ ਭੋਰਾ ਨਹੀਂ ਆਖੇ ਲੱਗਦੇ, ਉਹ ਤਾਂ ਇੱਕ ਵੀ ਗੱਲ ਨਹੀਂ ਮੰਨਦੇ। ਮਤਲਬ ਉਹਨਾਂ ਨੇ ਹਾਂ ਹੂੰ ਹਾਂਜੀ ਮੈਂ ਰਿਸੀਵ ਕਰਦਾ, ਪ੍ਰਭੂ ਤੁਹਾਡੇ ਅੱਖਰਾਂ ਦੇ ਉੱਤੇ ਬਰਕਤ ਪਾਵੇ, ਉਹਨਾਂ ਦੇ ਮੂੰਹ ਚੋਂ ਨਿਕਲਦਾ ਹੀ ਨਹੀਂ। ਇਸੇ ਲਈ ਉਹਨਾਂ ਸ਼ਬਦਾਂ ਦਾ ਫਲ ਉਹਨਾਂ ਦੇ ਜੀਵਨ 'ਚ ਕਦੀ ਆਉਂਦਾ ਹੀ ਨਹੀਂ, ਕਿਉਂਕਿ ਉਹਨਾਂ ਨੇ ਉਸ ਸ਼ਬਦ ਨੂੰ ਆਪਣੇ ਗਰਭ ਤੱਕ ਖੜਿਆ ਨਹੀਂ, ਤੇ ਜਿਹੜੀ ਚੀਜ਼ ਗਰਭ ਤੱਕ ਗਈ ਨਹੀਂ ਉਹ ਡਿਲੀਵਰ ਕਿੱਦਾਂ ਹੋਊਗੀ? ਜੇਕਰ ਤੁਸੀਂ ਉਸ ਸ਼ਬਦ ਨੂੰ ਆਪਣੇ ਆਤਮਾ ਦੇ ਗਰਭ ਦੇ ਅੰਦਰ ਰੱਖ ਲਵੋ, ਉਹ ਉੱਥੇ ਜਦੋਂ ਆਪਣੇ ਆਕਾਰ ਦੇ ਵਿੱਚ ਆ ਗਿਆ ਤੇ ਉਹਨੇ ਜਨਮ ਲੈਣਾ ਹੀ ਲੈਣਾ, ਤੇ ਜਿਹੜੀ ਚੀਜ਼ ਜਨਮ ਲੈ ਲੈਂਦੀ ਫਿਰ ਉਹ ਨਜ਼ਰ ਆਉਂਦੀ ਆ। ਤਾਂ ਜਦੋਂ ਪ੍ਰਾਰਥਨਾ ਕੀਤੀ ਜਾਵੇ ਤੁਸੀਂ ਬੜੇ ਹੁਸ਼ਿਆਰ ਹੋਣੇ ਚਾਹੀਦੇ ਉਸ ਵੇਲੇ, ਇੱਕ ਵੀ ਅੱਖਰ ਇੱਧਰ ਉੱਧਰ ਨਹੀਂ ਡਿੱਗਣਾ ਚਾਹੀਦਾ। ਹਰ ਅੱਖਰ ਜਿੱਦਾਂ ਚਿੜੀ ਛਿੱਕਾ ਖੇਡੀਦਾ ਤੇ ਜਿੱਧਰ ਨੂੰ ਚਿੜੀ ਆਵੇ ਜਿਹੜਾ ਪਲੇਅਰ ਉੱਧਰ ਨੂੰ ਜਾਂਦਾ ਨਾ ਉਹਨੂੰ ਹਿੱਟ ਕਰਨ ਦੇ ਲਈ, ਤਾਂ ਇੱਦਾਂ ਆਪਣੀ ਝੋਲੀ ਆਤਮਾ ਦੀ ਲੈ ਕੇ ਕਿ ਸ਼ਬਦ ਆ ਰਿਹਾ ਡਿੱਗ ਨਾ ਜਾਵੇ, ਮੈਂ ਇਸ ਸ਼ਬਦ ਨੂੰ ਕੈਚ ਕਰਨਾ ਆ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਉਸ ਸ਼ਬਦ ਨੂੰ ਲੈਣਾ। ਜਦ ਕਦੇ ਕਿਸੇ ਪਰਮੇਸ਼ਵਰ ਦੇ ਦਾਸ ਦੇ ਕੋਲ ਜਾਓ, ਪ੍ਰਭੂ ਦੀ ਦਾਸੀ ਦੇ ਕੋਲ ਜਾਓ, ਕਿਸੇ ਨਬੀ ਦੇ ਕੋਲ ਜਾਓ, ਜਦ ਉਹ ਤੁਹਾਨੂੰ ਰੋਕੇ ਤਾਂ ਰੁਕ ਜਾਓ।
ਜਦੋਂ ਤੁਹਾਡੇ ਉੱਤੇ ਬਰਕਤ ਬੋਲੇ ਤਾਂ ਉਸ ਬਰਕਤ ਨੂੰ ਲੈ ਲਵੋ ਔਰ ਜ਼ਰੂਰ ਆਪਣੇ ਮੂੰਹ ਤੋਂ ਇਕਰਾਰ ਕਰੋ ਕਿ ਮੈਂ ਇਸ ਬਰਕਤ ਨੂੰ ਲੈਣਾ ਆ, ਮੈਂ ਇਸ ਸ਼ਬਦ ਨੂੰ ਲੈਣਾ ਆ, ਔਰ ਪ੍ਰਭੂ ਤੁਹਾਡੇ ਇਸ ਸ਼ਬਦ ਨੂੰ ਪੂਰਾ ਕਰੇ ਤੇ ਮੈਂ ਗਵਾਹੀ ਲੈ ਕੇ ਆਵਾਂ। ਇੱਕ ਵੇਲਾ ਹੁੰਦਾ ਸਪਿਰਚੁਅਲ ਰੈਲਮ ਦੇ ਵਿੱਚ, ਇੱਕ ਟਾਈਮ ਹੁੰਦਾ ਆ। ਇਹ ਟਾਈਮ ਹਰ ਕਿਸੇ ਦੀ ਪਕੜ 'ਚ ਨਹੀਂ ਆਉਂਦਾ। ਔਰ ਯਾਦ ਰੱਖਿਓ, ਜਦੋਂ ਇੱਕ ਵਾਰੀ ਇਹ ਟਾਈਮ ਨਿਕਲ ਜਾਵੇ, ਤੁਸੀਂ ਇਹਦੇ ਪਿੱਛੇ ਭਾਵੇਂ ਲੱਖ ਦੌੜ ਲਾ ਲਵੋ, ਕਦੀ ਉਹ ਮੁੜ ਕੇ ਨਹੀਂ ਆਉਂਦੀ। ਸਮਾਂ ਜਿਹੜਾ ਲੰਘ ਜਾਂਦਾ ਕਦੀ ਨਹੀਂ ਮੁੜ ਕੇ ਆਉਂਦਾ। ਅਰੇ ਇੱਕ ਟਾਈਮ ਆ, ਜਿਸ ਟਾਈਮ ਦੇ ਵਿੱਚ ਤੁਸੀਂ ਉਹਨੂੰ ਕੈਚ ਕਰਨਾ, ਉਸ ਚੀਜ਼ ਨੂੰ ਫੜਨਾ, ਅਗਰ ਉਹ ਸਮਾਂ ਨਿਕਲ ਗਿਆ, ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਉਹ ਮੁੜ ਕੇ ਨਹੀਂ ਆਉਣਾ। ਇਸ ਲਈ ਸਮੇਂ ਨੂੰ ਗਵਾਉਣਾ ਨਹੀਂ, ਝੋਕਾਂ ਨਾ ਲੱਗਣ ਦਿਓ, ਨਾ ਸਰੀਰ ਦੀਆਂ ਨਾ ਆਤਮਾ ਦੀਆਂ। ਸੁਸਤ ਨਾ ਹੋਵੋ, ਨੇਸ਼ਤੀ ਨਾ ਪਾਇਆ ਕਰੋ। ਕਿਉਂ ਵਚਨ 'ਚ ਲਿਖਿਆ ਤਕੜੇ ਹੋਵੋ, ਢਿੱਲੇ ਨਾ ਹੋਵੋ? ਇਸੇ ਲਈ ਕਿ ਜਾਗਦੇ ਰਵੋ, ਸੁਚੇਤ ਰਵੋ, ਅਵੇਅਰ ਹੋਵੋ। ਇਹ ਨਹੀਂ ਕਿ ਤੁਸੀਂ ਆਲਸੀ ਹੋਵੋ ਤਾਂ ਕੋਈ ਤੁਹਾਡੇ ਉੱਤੇ ਸਰਾਪ ਬੋਲ ਰਿਹਾ ਤੇ ਤੁਸੀਂ ਉੱਥੇ ਕਹੋ ਹੂੰ। ਤੁਸੀਂ ਜਾਗਦੇ ਹੋਣੇ ਚਾਹੀਦੇ, ਉੱਥੇ ਹੀ ਉਹਨੂੰ ਕੈਂਸਲ ਕਰੋ। ਨਹੀਂ, ਇਹ ਸ਼ਬਦ ਮੇਰੇ ਬੱਚਿਆਂ ਦੇ ਜੀਵਨ 'ਚ ਕਦੀ ਨਹੀਂ ਪੂਰੇ ਹੋਣਗੇ। ਅਗਰ ਕੋਈ ਤੁਹਾਡਾ ਰਿਸ਼ਤੇਦਾਰ ਤੁਹਾਡੇ ਘਰ ਦੇ ਵਿੱਚ ਆ ਕੇ ਇਹ ਗੱਲ ਕਹਿੰਦਾ ਤੇਰੇ ਨਿਆਣੇ ਤਾਂ ਨਿਕੰਮੇ ਆ, ਤੁਸੀਂ ਆਹੋ ਕਦੀ ਨਹੀਂ ਕਹਿਣਾ, ਹਾਮੀ ਕਦੀ ਨਹੀਂ ਭਰਨੀ ਇਸ ਗੱਲ ਵਿੱਚ ਵੀ ਤੁਸੀਂ ਵੀ ਨਾਲ ਹੀ ਤੁਰੋ, ਆਹੋ ਸੱਚੀ ਤੇਰੀ ਗੱਲ ਸਹੀ ਆ, ਕੀ ਦੱਸੀਏ। ਇਹਦਾ ਮਤਲਬ ਤੁਸੀਂ ਮੰਨ ਲਿਆ। ਨਹੀਂ ਮੰਨਣਾ ਇਸ ਗੱਲ ਨੂੰ, ਭਾਵੇਂ ਤੁਸੀਂ ਜਾਣਦੇ ਆ ਇਹ ਤੁਹਾਡੀ ਜ਼ੁਬਾਨ ਨਹੀਂ, ਇਹ ਜੀਵਨ ਤੇ ਮੌਤ ਦੀ ਮੋਹਰ ਆ, ਇਹ ਖੁਸ਼ੀ ਤੇ ਗਮੀ ਦੀ ਮੋਹਰ ਆ। ਜੋ ਤੁਸੀਂ ਬੋਲ ਦਿੱਤਾ ਉਹ ਪਨਪ ਪੈਣਾ, ਉਹ ਜੰਮ ਪੈਣਾ ਆ, ਕਿਉਂਕਿ ਸ਼ਬਦ ਦੇ ਵਿੱਚ ਰਚਨਾ ਕਰਨ ਦੀ ਸ਼ਕਤੀ ਆ। ਪਰਮੇਸ਼ਵਰ ਨੇ ਸ਼ਬਦ ਬੋਲਿਆ ਤੇ ਸਭ ਕੁਝ ਹੋ ਗਿਆ। ਤੇ ਵਚਨ 'ਚ ਲਿਖਿਆ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਜਿਹਾ ਬਣਾਇਆ ਹੈ। ਸਾਡੇ ਅੰਦਰ ਵੀ ਸ਼ਬਦ ਦੀ ਸਾਮਰਥ ਹੈ। ਤੁਸੀਂ ਕਿਸੇ ਨੂੰ ਕਹਿੰਦੇ ਉਰੇ ਨੂੰ ਆ, ਜਦ ਤੱਕ ਤੁਸੀਂ ਕਹਿੰਦੇ ਨਹੀਂ ਉਰੇ ਆ, ਭਾਵੇਂ ਤੁਹਾਡਾ ਜੀ ਕਰਦਾ ਉਰੇ ਆ, ਉਹ ਆਉਂਦਾ ਨਹੀਂ। ਤੁਸੀਂ ਮੂੰਹ ਤੋਂ ਕਹਿੰਦੇ ਉਰੇ ਆ, ਇੱਧਰ ਨੂੰ ਆ, ਗੱਲ ਸੁਣ, ਉਹ ਆਉਂਦਾ ਕਿ ਨਹੀਂ ਆਉਣਾ? ਕਿਉਂ ਆਉਂਦਾ? ਕਿਉਂਕਿ ਤੁਹਾਡੇ ਸ਼ਬਦ ਦੇ ਵਿੱਚ ਸ਼ਕਤੀ ਆ। ਤੁਸੀਂ ਸ਼ਬਦ ਬੋਲਿਆ ਕਿ ਇੱਧਰ ਆਓ, ਇੱਧਰ ਆ ਗਿਆ। ਨੇੜੇ ਖੜੇ ਨੂੰ ਤੁਸੀਂ ਕਹਿੰਦੇ ਉੱਧਰ ਜਾ ਕੇ ਖਲੋ ਜਾ, ਮੇਰੇ ਘਰ ਨਾ ਆਈ, ਮੇਰੇ ਘਰ ਆ ਜਾ, ਮੇਰਾ ਘਰ ਤੇਰੇ ਲਈ ਖੁੱਲਾ। ਜੋ ਤੁਸੀਂ ਕਹਿੰਦੇ ਉਹ ਹੁੰਦਾ ਕਿ ਨਹੀਂ ਹੁੰਦਾ? ਇਸ ਲਈ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਬੋਲੋਗੇ, ਬੀਜੋਗੇ, ਜੋ ਬੀਜੋਗੇ ਉਹ ਉੱਗਣਾ ਹੀ ਉੱਗਣਾ, ਜੋ ਬੋਲੋਗੇ ਉਹ ਹੋਣਾ ਹੀ ਹੋਣਾ। ਇਸ ਲਈ ਬੀਜਿਓ ਵੀ ਸੋਚ ਕੇ ਤੇ ਬੋਲਿਓ ਵੀ ਸੋਚ ਕੇ।
ਸ਼ਬਦ ਇੱਕ ਬੀਜ ਹੀ ਆ, ਇਹੋ ਜਿਹਾ ਬੀਜ ਆ ਜਿਹਦੇ ਵਿੱਚ ਇੱਕ ਵੀ ਬੀਜ ਇਹੋ ਜਿਹਾ ਨਹੀਂ ਜਿਹੜਾ ਉੱਗੇ ਨਾ, ਚਾਹੇ ਉਹ ਮਾੜੀ ਨਸਲ ਦਾ ਹੋਏ, ਚਾਹੇ ਉਹ ਚੰਗੀ ਨਸਲ ਦਾ ਹੋਏ, ਚਾਹੇ ਉਹ ਕੰਡਿਆਂ ਵਾਲੀ ਝਾੜੀ ਹੋਵੇ ਤੇ ਚਾਹੇ ਉਹ ਫਲਦਾਰ ਬੂਟਾ ਹੋਵੇ, ਬੀਜ ਸਟਰੋਂਗ ਆ, ਇਹਨੇ ਉੱਗਣਾ ਜ਼ਰੂਰ ਆ। ਇਸ ਲਈ ਟੂ ਬੀ ਵੈਰੀ ਕੇਅਰਫੁਲ, ਬਹੁਤ ਸੁਚੇਤ ਹੋਵੋ, ਬਹੁਤ ਧਿਆਨ ਦੇ ਨਾਲ ਚੱਲੋ। ਸੋ ਇੱਥੇ ਅਸੀਂ ਦੇਖਦੇ, ਜਿਹੜਾ ਨਬੀ ਦੇ ਨਾਂ ਉੱਤੇ ਨਬੀ ਨੂੰ ਕਬੂਲ ਕਰੇ, ਉਹ ਨਬੀ ਦਾ ਫਲ ਪਾਊਗਾ। ਜਿਹੜਾ ਧਰਮੀ ਦੇ ਨਾਂ ਉੱਤੇ ਧਰਮੀ ਨੂੰ ਕਬੂਲ ਕਰੇ, ਉਹ ਧਰਮੀ ਦਾ ਫਲ ਪਾਊਗਾ। ਜੇਕਰ ਤੁਸੀਂ ਕਿਸੇ ਧਰਮੀ ਬੰਦੇ ਦੀ ਇੱਜ਼ਤ ਉਹਨੂੰ ਧਰਮੀ ਸਮਝ ਕੇ ਕਰਦੇ ਆ, ਤੇ ਉਹਦੀ ਧਾਰਮਿਕਤਾ ਤੁਹਾਡੇ ਜੀਵਨ 'ਚ ਜ਼ਰੂਰ ਆਊਗੀ, ਉਹਦੀ ਧਾਰਮਿਕਤਾ ਦਾ ਅਸਰ ਤੁਹਾਡੇ ਜੀਵਨ 'ਚ ਜ਼ਰੂਰ ਆਊਗਾ ਜੇਕਰ ਤੁਸੀਂ ਕਿਸੇ ਧਰਮੀ ਨੂੰ ਇੱਜ਼ਤ ਦਿਓਗੇ। ਕਹਿਣ ਤੋਂ ਭਾਵ, ਜੇਕਰ ਤੁਸੀਂ ਪਰਮੇਸ਼ਵਰ ਦੇ ਜਿਹੜੇ ਜਨ ਆ, ਜੇਕਰ ਤੁਸੀਂ ਉਹਨਾਂ ਨੂੰ ਇੱਜ਼ਤ ਦਿਓਗੇ, ਪਰਮੇਸ਼ਵਰ ਦੇ ਚੁਣਿਆ ਹੋਇਆਂ ਨੂੰ, ਠਹਿਰਾਇਆ ਹੋਇਆਂ ਨੂੰ, ਚਾਹੇ ਉਹ ਰਸੂਲ ਆ, ਪਾਸਬਾਨ ਆ, ਖੁਸ਼ਖਬਰੀ ਸੁਣਾਉਣ ਵਾਲੇ ਆ, ਪ੍ਰਾਰਥਨਾ ਕਰਨ ਵਾਲੇ ਆ, ਚਰਚ ਦੇ ਵਿੱਚ ਆਉਣ ਵਾਲੇ ਆ, ਤੁਸੀਂ ਜਿਹੜਾ ਜਿਸ ਲੈਵਲ ਤੇ ਉਹਨੂੰ ਉਸ ਲੈਵਲ ਤੇ ਪਰਮੇਸ਼ਵਰ ਦੀ ਹਜ਼ੂਰੀ ਚੋਂ ਪਰਮੇਸ਼ਵਰ ਦਾ ਜਨ ਮੰਨ ਕੇ ਜਦੋਂ ਤੁਸੀਂ ਉਹਨੂੰ ਇੱਜ਼ਤ ਦਿਓਗੇ, ਤੁਹਾਡੇ ਉੱਤੇ ਬਰਕਤ ਆਉਣੀ ਆਉਣੀ ਆ, ਤੁਹਾਨੂੰ ਫਲ ਮਿਲਣਾ ਹੀ ਮਿਲਣਾ ਆ। ਔਰ ਵਚਨ 'ਚ ਕੀ ਲਿਖਿਆ? ਜੋ ਕੋਈ ਇਹਨਾਂ ਛੋਟਿਆਂ ਵਿੱਚੋਂ ਇੱਕ ਨੂੰ ਚੇਲੇ ਦੇ ਨਾਂ ਉੱਤੇ ਨਿਰਾ ਇੱਕ ਕਟੋਰਾ ਠੰਡਾ ਪਾਣੀ ਦਾ ਪਿਆਵੇ, ਮੈਂ ਤੁਹਾਨੂੰ ਸੱਚ ਆਖਦਾ, ਉਹ ਆਪਣਾ ਫਲ ਕਦੀ ਨਾ ਗਵਾਏਗਾ। ਜੇਕਰ ਤੁਸੀਂ ਕਿਸੇ ਪਰਮੇਸ਼ਵਰ ਦੇ ਬੰਦੇ ਨੂੰ ਇੱਕ ਠੰਡਾ ਪਾਣੀ ਦਾ ਗਲਾਸ ਹੀ ਪਿਆਉਨੇ ਆ, ਵਚਨ 'ਚ ਲਿਖਿਆ ਉਹਦਾ ਵੀ ਫਲ ਤੁਹਾਨੂੰ ਜ਼ਰੂਰ ਮਿਲੂਗਾ, ਉਹਦਾ ਵੀ ਫਲ ਤੁਹਾਡੇ ਤੋਂ ਗਵਾਚੂਗਾ ਨਹੀਂ, ਕਿਉਂਕਿ ਸਾਡਾ ਪਰਮੇਸ਼ਵਰ ਉਹ ਆ ਜਿਨੇ ਇਹ ਗੱਲ ਕਹੀ ਕਿ ਮਜ਼ਦੂਰ ਨੂੰ ਮਜ਼ਦੂਰੀ ਉਹਦਾ ਮੁੜਕਾ ਸੁੱਕਣ ਤੋਂ ਪਹਿਲਾਂ ਦਿੱਤੀ ਜਾਵੇ। ਕਹਿੰਦਾ ਮਜ਼ਦੂਰ ਆਪਣੀ ਮਜ਼ਦੂਰੀ ਦਾ ਹੱਕਦਾਰ ਆ, ਉਹਦੀ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦੇਣੀ ਚਾਹੀਦੀ ਹੈ, ਉਹਨੂੰ ਮਿਹਨਤ ਕਰਨ ਦਾ ਮਜ਼ਾ ਆਉਂਦਾ। ਤਾਂ ਹਰ ਕੰਮ ਜੋ ਅਸੀਂ ਪਰਮੇਸ਼ਵਰ ਦੇ ਵਚਨ ਦਾ ਕਰਕੇ ਕਰਦੇ, ਉਹ ਅਸੀਂ ਪਰਮੇਸ਼ਵਰ ਦੇ ਵਿੱਚ ਰਹਿ ਕੇ ਲੇਬਰ ਕਰਦੇ ਹਾਂ, ਇੱਕ ਮਜ਼ਦੂਰੀ ਆ। ਤਾਂ ਜੋ ਪਰਮੇਸ਼ਵਰ ਦੂਜਿਆਂ ਨੂੰ ਕਰਨ ਦੇ ਲਈ ਕਹਿੰਦੇ ਆ, ਉਹ ਪਰਮੇਸ਼ਵਰ ਕਦੀ ਵੀ ਆਲਸੀ ਤੇ ਦਲਿੱਦਰੀ ਨਹੀਂ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ। ਉਹਨੇ ਸਾਨੂੰ ਮਜ਼ਦੂਰੀ ਉਸੇ ਵੇਲੇ ਹੀ ਦੇ ਦੇਣੀ ਜਿਸ ਵੇਲੇ ਅਸੀਂ ਕੰਮ ਕੀਤਾ। ਹਾਲੇਲੂਇਆ।